ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ gippygrewal ਵੱਲੋਂ ਜੋ ਫਿਲਮ ਅਕਾਲ ਲਾਈ ਗਈ ਆ, ਉਸ ਦੇ ਵਿਰੁੱਧ ਵੱਲੋਂ ਇਸ ਫਿਲਮ ਨੂੰ ਪੂਰਨ ਤਰ੍ਹਾਂ ਤੇ ਅਸੀਂ ਕਿਹਾ ਸੀ ਕਿ ਇਹ ਫਿਲਮ ਨਹੀਂ ਲੱਗਣੀ, ਤੇ ਇਹਨਾਂ ਨੇ ਫਿਰ ਵੀ ਸਿਨੇਮਾ ਘਰ ਵਾਲਿਆਂ ਨੇ ਲਾਈ ਤੇ ਇਹਨੇ ਬੰਦ ਕੀਤੀ ਗਈ ਤੇ ਸਖਤ ਚੇਤਾਵਨੀ ਦਿੱਤੀ ਗਈ ਸਿੰਘਾਂ ਵੱਲੋਂ। ਸੋ ਭਾਈ, ਇਹ ਸਾਡੇ ਸੂਰਮਿਆਂ ਦੇ ਰੋਲ ਕਿੱਥੋਂ ਕਰ ਸਕਦੇ ਨੇ? ਨਕਲੀ ਦਾੜ੍ਹੀਆਂ ਲਾਉਣ ਵਾਲੇ, ਜੋ ਸ਼ਾਮ ਨੂੰ ਕੁੜੀਆਂ ਦੇ ਲੱਕ ਮਿਣਦੇ ਨੇ, ਗਾਣੇ ਇਹਨਾਂ ਦੇ ਅਨੇਕਾਂ ਤੁਸੀਂ ਵੇਖੇ ਹੋਣਗੇ, ਕੀ ਗੰਦ ਪਾਉਂਦੇ ਨੇ। ਇਹਨਾਂ ਤੋਂ ਕੀ ਸੇਧ ਮਿਲਣੀ ਹੈ? ਨਕਲੀ ਦਾੜ੍ਹੀਆਂ ਲਾਉਂਦੇ ਨੇ, ਫਿਰ ਬਾਅਦ 'ਚ ਇਹਨਾਂ ਦੀ ਕੀ ਦੇਣਾ ਪੰਥ ਨੂੰ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਅਤੇ ਇਹੋ ਸੰਸ ਸਾਡੀਆਂ ਸੰਸਥਾਵਾਂ ਨੂੰ ਵੀ ਧਿਆਨ ਦੇਣਾ ਚਾਹੀਦਾ, ਇਹੋ ਜਿਹੇ ਬੰਦਿਆਂ ਦਾ ਪੂਰਨ ਤਰ੍ਹਾਂ 'ਤੇ ਬਾਈਕਾਟ ਕਰਨਾ ਚਾਹੀਦਾ। ਇਹ ਸਿਰਫ ਸਾਡੇ ਪੰਥ ਨੂੰ ਕਦੀ ਨਹੀਂ, ਇਹ ਕਿਸੇ ਵੀ ਮੋਰਚੇ ਜਾਂ ਪੰਥ ਲਈ ਇਹਨਾਂ ਦੀ ਜ਼ੁਬਾਨ ਨਹੀਂ ਖੁੱਲ੍ਹਦੀ, ਪਰ ਸਾਡੇ ਸੂਰਮਿਆਂ ਦਾ ਨਾਂ ਵਰਤ ਕੇ ਅਤੇ ਧੰਦਾ ਪੈਸਾ ਕਮਾਉਣਾ ਚਾਹੁੰਦੇ ਨੇ। ਸੋ ਇਸ ਵਾਰੀ ਇਹ ਨਹੀਂ ਹੋਣ ਦੇਵਾਂਗੇ। ਪੂਰਨ ਤੌਰ 'ਤੇ ਬਾਈਕਾਟ ਕੀਤਾ ਗਿਆ ਇਹਨਾਂ ਦਾ ਸਾਰਿਆਂ ਦਾ, ਲੁੱਚ ਲਾਣੇ ਦਾ। ਅਤੇ ਇਹ gippygrewal ਨੂੰ ਵੀ ਸਿੰਘਾਂ ਵੱਲੋਂ ਕਿਹਾ ਗਿਆ ਕਿ ਤੇਰੀ ਭਾਈ ਫਿਲਮ ਨਹੀਂ ਅਸੀਂ ਲੱਗਣ ਦਾਂਗੇ, ਜਿੰਨੇ ਜੋਗੇ ਹੈਗੇ ਅਸੀਂ ਤਾਂ ਕਰਾਂਗੇ। ਬਾਕੀ ਸਾਰੇ ਨੌਜਵਾਨਾਂ ਨੂੰ ਬੇਨਤੀ ਆ ਭਾਈ, ਵੱਧ ਚੜ੍ਹ ਕੇ ਇਹਦੀ ਫਿਲਮ ਬੰਦ ਕਰਾਓ, ਇਹ ਜੋ ਪਿਰਤ ਜਿਹੜੀ ਪੈ ਰਹੀ ਆ ਉਹਨੂੰ ਹਟੇ ਅਤੇ ਆਪਣੇ ਗੁਰ ਇਤਿਹਾਸ ਨਾਲ ਜੁੜੇ।